ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਖਿਲਾਰੇ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਆਪਾਂ ਤਿਆਰੀ ਕਰ ਲਈ ਹੈ ਇੱਕ ਨਵੇਂ ਸਫ਼ਰ ਦੀ। ਤੇ ਜਿਹੜੇ ਨਵੇਂ ਜੁੜੇ ਆ ਤੇ ਪੁਰਾਣੇ ਆਪਣੇ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਪਤਾ ਹੋਊਗਾ ਕਿ ਪਿਛਲੇ ਸਾਲ ਦਸੰਬਰ ਦੇ ਵਿੱਚ ਆਪਾਂ ਲਗ ਲਗਭਗ ਚਾਲੀ ਕੁ ਦਿਨਾਂ ਦੇ ਲਈ ਕੰਨਿਆ ਕੁਮਾਰੀ ਵੱਲ ਦਾ ਸਫ਼ਰ ਕੀਤਾ ਸੀ। ਸੋ ਉਸੇ ਤਰ੍ਹਾਂ ਦਾ ਇੱਕ ਸਫ਼ਰ ਆਪਾਂ ਦੱਖਣ ਭਾਰਤ ਦੇ ਜਾਂ ਭਾਰਤ ਦੇ ਕਹਿ ਦਈਏ ਖੱਬੇ ਪਾਸੇ ਵਾਲੇ ਪਾਸੇ ਕਰਾਂਗੇ। ਖੱਬੇ ਪਾਸੇ ਵਾਲਾ ਭਾਵ ਪੱਛਮੀ ਬੰਗਾਲ ਤੇ ਪੌਂਡੀਚੇਰੀ ਵਾਲਾ। ਸੋ ਉਹਦੇ ਲਈ ਵੀ ਆਪਾਂ ਨੂੰ ਤੀਹ ਤੋਂ ਚਾਲੀ ਦਿਨ ਦਾ ਸਮਾਂ ਜਿਹੜਾ ਲੱਗੂਗਾ। ਸੋ ਉਹਦੇ ਲਈ ਕੁਛ ਸੀਮਤ ਜਿਹੇ ਕੱਪੜੇ, ਚਾਰ ਜੋੜੀ ਕੱਪੜੇ ਲਏ ਆਪਾਂ, ਨਾਲ ਇੱਕ ਲੋਈ ਤੇ ਜਿਹੜਾ ਸਾਰਾ ਰਸੋਈ ਦਾ ਸਮਾਨ ਹੈ, ਮਸਾਲੇ, ਚਾਹ ਪੱਤੀ, ਖੰਡ, ਓਟਸ, ਛੋਲੇ ਤੇ ਇੱਕ ਜਿਹੜਾ ਚੁੱਲ੍ਹਾ, ਜਿਹੜਾ ਚੁੱਲ੍ਹਾ ਆਪਣਾ ਹਮੇਸ਼ਾ ਸਾਥੀ ਰਹਿੰਦਾ, ਪਿਛਲੇ ਸਫ਼ਰਾਂ 'ਚ ਆਪਣਾ ਸਾਥੀ ਰਿਹਾ, ਇਹ ਬੜਾ ਕੰਮ ਦਿੰਦਾ। ਪੰਜ ਕੁ ਸੌ ਰੁਪਏ ਦਾ ਆਉਂਦਾ ਇਹ ਤੇ ਪੋਰਟੇਬਲ ਚੁੱਲ੍ਹਾ। ਇਹਦੇ ਨਾਲ ਸਿਲੰਡਰ ਲੈਣੇ ਆਪਾਂ ਹਜੇ, ਉਹ ਸਿਲੰਡਰ ਜਿਹੜੇ ਦੇ ਹੈਗੇ ਉਹ ਨਹੀਂ ਲਏ ਆਪਾਂ। ਤੇ ਘਰੋਂ ਬਣਾਈਆਂ ਹੋਈਆਂ ਪਿੰਨੀਆਂ, ਇਹ ਪਿੰਨੀਆਂ ਅਸੀਂ ਨੈਚੁਰਲ ਜਿਹੜੀਆਂ ਹੈਗੀਆਂ ਕਹਿ ਦਈਏ ਵੀ ਰਾਅ ਮਟੀਰੀਅਲ ਦੀਆਂ ਬਿਲਕੁਲ ਬਣਾਈਆਂ ਭੁੰਨ ਕੇ, ਤੇ ਇਹਦੀ ਜਿਹੜੀ ਰੈਸਪੀ ਆ ਤੁਹਾਨੂੰ ਬਾਅਦ 'ਚ ਦੱਸਾਂਗੇ। ਟੋਪੀਆ ਤੇ ਬਸ ਆਹ ਕੁਛ ਹੈ। ਇਹਨੂੰ ਹੁਣ ਮੈਂ ਪੈਕ ਕਰਕੇ ਜਿਹੜਾ ਹੈਗਾ ਮੋਟਰਸਾਈਕਲ 'ਤੇ ਬੰਨ੍ਹ ਦੂੰਗਾ ਤੇ ਉਸ ਤੋਂ ਬਾਅਦ ਤੜਕੇ ਜਿਹੜਾ ਹੈਗਾ ਸੁਬਾਹ ਆਪਾਂ ਇਹਦਾ ਸ਼ੁਰੂ ਕਰਾਂਗੇ। ਉਮੀਦ ਕਰਦਾ ਕਿ ਤੁਸੀਂ ਇਸ ਸਫ਼ਰ ਦੇ ਨਾਲ ਮੇਰੇ ਮੇਰੇ ਨਾਲ ਨਾਲ ਸਫ਼ਰ ਕਰੋਗੇ। ਆਪਣੇ ਚੈਨਲ Shivraj Travel Stories ਨੂੰ ਸਬਸਕ੍ਰਾਈਬ ਕਰ ਲਓ, ਵੀਡੀਓਜ਼ ਨੂੰ ਲਾਈਕ ਕਰਿਓ ਤੇ ਥੱਲੇ ਟਿੱਪਣੀਆਂ ਛੱਡਿਓ ਜ਼ਰੂਰ, ਕਮੈਂਟ ਜ਼ਰੂਰ ਕਰਿਓ। ਜੋ ਜੋ ਥਾਵਾਂ ਤੁਸੀਂ ਦੇਖੀਆਂ ਹੋਈਆਂ ਭਾਰਤ ਦੀਆਂ, ਜਿੱਧਰ ਨੂੰ ਮੈਂ ਜਾ ਰਿਹਾ ਹੋਊਂਗਾ। ਪਹਿਲਾ ਮੇਰਾ ਪੜਾਅ ਜਿਹੜਾ ਹੋਊਗਾ ਹਰਿਆਣੇ ਦਾ ਹੋਊਗਾ, ਸਰਸਾ, ਕੁਰੂਕਸ਼ੇਤਰ, ਯਮੁਨਾ ਨਗਰ ਤੇ ਅੱਗੇ ਜਾ ਕੇ ਹਰਿਦੁਆਰ, ਉੱਤਰਾਖੰਡ ਹੁੰਦਾ ਹੋਇਆ ਮੈਂ ਪੱਛਮੀ ਬੰਗਾਲ ਵੱਲ ਜਾਊਂਗਾ। ਸੋ ਉੱਧਰ ਜਿਹੜੇ ਵੀਰ ਭੈਣ ਗਏ ਆ ਉਹ ਮੈਨੂੰ ਥਾਵਾਂ ਸੁਜੈਸਟ ਕਰ ਸਕਦੇ ਆ। ਬਾਕੀ ਮੇਰੇ ਨਾਲ ਜਿਹੜਾ ਮੇਰਾ ਸਫ਼ਰ ਆ ਦੇਖਦੇ ਆ, ਉਹ ਦੱਸਣ ਭਾਈ ਕਿਵੇਂ ਲੱਗ ਰਿਹਾ ਸਫ਼ਰ। ਸੋ ਉਮੀਦ ਹੈ ਤੁਸੀਂ ਇਹਨੂੰ ਪਸੰਦ ਕਰੋਗੇ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਚੱਲਦੇ ਹਾਂ ਆਪਾਂ ਸਫ਼ਰਾਂ ਵੱਲ ਕੱਲ੍ਹ ਸਵੇਰ ਤੋਂ। ਇਹ ਵੀਡੀਓ ਤੁਹਾਨੂੰ ਜਿਹੜੀ ਹੈਗੀ ਆ ਲਗਭਗ ਸਤਾਰਾਂ ਅਕਤੂਬਰ ਦੀ ਸ਼ਾਮ ਨੂੰ ਪੰਜ ਵਜੇ ਮਿਲ ਜੂਗੀ। ਸੋ ਸ਼ਾਮ ਨੂੰ ਰੋਜ਼ ਪੰਜ ਵਜੇ ਮੈਂ ਵੀਡੀਓਜ਼ ਪਾਊਂਗਾ, ਤੀਹ ਚਾਲੀ ਜਿਹੜੀਆਂ ਵੀਡੀਓਜ਼ ਉਹ ਰੋਜ਼ ਪੈਣਗੀਆਂ। ਠੀਕ ਹੈ ਜੀ।
चला चल यूं ही चला चल मुसाफिर यूं ही चला चल रे, कितनी हसीन है ये दुनिया। ਵਾਹ ਜੀ ਵਾਹ। ਸਫਰਾਂ ਦਾ ਸਾਥੀ ਮਟਿਓਰ ਤਿੰਨ ਸੌ ਪੰਜਾਹ, ਸਰਵਿਸ ਸਰਵਿਸ ਕਰਾ ਲਈ ਸੀ ਆਪਾਂ ਉਹਦੇ ਦੀ, ਤੇ ਹੁਣ ਆਪਣੇ ਨਾਲ ਇਹ ਮਹੀਨਾ ਸਵਾ ਮਹੀਨਾ ਸਾਥ ਦੇਊਗਾ। ਚੱਲੀਏ ਪੁੱਤਰਾ, ਚੱਲ ਜੀ। ਸਮਾਨ ਟੰਗਿਆ ਜਾਵੇ। ਵੈਸੇ ਮੈਂ ਸਮਾਨ ਕੋਸ਼ਿਸ਼ ਕੀਤੀ ਹੈ ਵੀ ਬਹੁਤ ਘਟਾ ਦਾਂ, ਪਰ ਫਿਰ ਵੀ ਕਰਦੇ ਕਰਦੇ ਸਮਾਨ ਹੋ ਹੀ ਜਾਂਦਾ। ਤੋ ਸਮਾਨ ਤਾਂ ਭਾਈ ਸਫ਼ਰ ਦੇ ਵਿੱਚ ਜਿੰਨਾ ਘੱਟ ਹੋਵੇ ਓਨੇ ਸੌਖਾ ਰਹਿੰਦਾ ਬੰਦਾ। ਗਠੜੀ ਜਿੰਨੀ ਭਾਰੀ ਹੋਊਗੀ ਓਨੇ ਬੰਦਾ ਤੰਗ ਹੋਊਗਾ। ਠੀਕ ਹੈ ਜੀ। ਸੋ ਹੁਣ ਆਪਣੇ ਕੋਲ ਸਿਰਫ ਜਿਹੜੇ ਹੈਗੇ ਆ ਦੋ ਸੈਡਲ ਬੈਗ ਹੈ, ਜਿਨ੍ਹਾਂ 'ਚ ਆਪਣੇ ਮਾਤਰ ਜੇ ਕੱਪੜੇ ਹੈ, ਚਾਰ ਜੋੜੀ ਕੱਪੜੇ ਹੈ, ਖਾਣ ਪੀਣ ਵਾਲਾ ਸਮਾਨ ਹੈ, ਸੌਦਾ ਪੱਤਾ ਹੈ। ਇਹ ਆਪਾਂ ਇੱਥੇ ਲਾ ਲਏ ਆ ਤੇ ਪਿੱਛੇ ਆਪਾਂ ਇੱਕ ਟੈਂਟ ਬੰਨ੍ਹ ਲਾਂਗੇ। ਟੈਂਟ ਮੈਂ ਤਾਂ ਲੈ ਚੱਲਿਆ ਵੀ ਜੇ ਕਿਤੇ ਗੱਲਬਾਤ ਬਣਦੀ ਹੈ ਉੱਥੇ ਟੈਂਟ ਲਾ ਲਿਆ ਜਾਊਗਾ। ਵੈਸੇ ਉੱਧਰ ਬਣਦੀ ਨਹੀਂ, ਪਿਛਲੀ ਵਾਰ ਜਦੋਂ ਗਏ ਸੀ ਤਾਂ ਪਤਾ ਨਹੀਂ ਇਕੱਲਾ ਸੀ ਤਾਂ ਨਹੀਂ ਮੇਰਾ ਜੀਆ ਪਿਆ, ਪਰ ਇਸ ਵਾਰ ਕੋਸ਼ਿਸ਼ ਕਰਾਂਗੇ ਵੀ ਟੈਂਟ ਲਾਵਾਂਗੇ। ਉਹਨੇ ਫਿਰ ਖਰਚੇ ਪਾਣੀ ਦਾ ਫਰਕ ਪੈ ਜਾਂਦਾ।
ਵਾਹ ਜੀ ਵਾਹ। ਸਮਾਂ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਤਰੀਕ ਹੈ ਅੱਜ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਸੂ ਦਾ ਪਿਛਲਾ ਪੱਖ। ਹਾਂ ਸੌਰੀ, ਕੱਤਾ ਚੜ ਗਿਆ ਮੇਰੇ ਹਿਸਾਬ ਨਾਲ। ਹਾਂ, ਅੱਜ ਸੰਗਰਾਂਦ ਹੋਊਗੀ ਸ਼ਾਇਦ, ਤੇ ਕੱਲ੍ਹ ਸੀ। ਤੇ ਕੱਤਕ ਦੇ ਸ਼ੁਰੂ ਚ ਆਪਾਂ ਜਿਹੜਾ ਹੈਗਾ ਇਹ ਸਫ਼ਰ ਸ਼ੁਰੂ ਕੀਤਾ ਆਪਦਾ, ਤੇ ਸਫ਼ਰ ਜਿਹੜਾ ਹੈਗਾ ਇਹ ਲਗਭਗ ਸੱਤ ਅੱਠ ਹਜ਼ਾਰ ਕਿਲੋਮੀਟਰ ਲੰਮਾ ਹੋਊਗਾ। ਸੱਤ ਅੱਠ ਹਜ਼ਾਰ ਕਿਲੋਮੀਟਰ ਲੰਮਾ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਾਂਗੇ ਵਾਪਸ ਫੇਰ ਸ਼੍ਰੀ ਮੁਕਤਸਰ ਸਾਹਿਬ। ਜੁੜੇ ਰਹੋ ਤੁਸੀਂ, ਬਣੇ ਰਹੋ ਸਫ਼ਰਾਂ ਦੇ ਨਾਲ।
हाँ
खाली पेट आप नीम को खाते हैं इसको, ठीक है।
हाँ, खाली पेट थोड़ा एनर्जी मिलता है ना।
सो एनर्जी मिलता है। सो अपने सामने खड़े हैं कृष्ण श्रीवास्तव लाला, इनका जो है वो सरनेम है।
और
तो भाई साहब चले हैं नेपाल से। तो एक मिनट, ये पकड़िए आप। आप बताइए आप कहाँ से चले हैं, साइकिल पे यात्रा कर रहे हैं?
मैं चला हूँ नेपाल से, नेपाल से बिहार, यूपी आए, यूपी से उत्तराखंड का बद्रीनाथ, केदारनाथ, तुंगनाथ हो गए, वहाँ से दिल्ली आए, हरियाणा, पंजाब होके लद्दाख, लद्दाख से जम्मू कश्मीर होके अभी पंजाब में एंटर किया।
ठीक है जी, ठीक है, ठीक है।
सो अभी हम जा रहे हैं जम्मू, सॉरी ये गुजरात, गुजरात के बाद तमिलनाडु, तमिलनाडु के बाद उड़ीसा,
अभी आगे जा रहे हैं आप गुजरात, उड़ीसा, उड़ीसा के बाद वापस।
Back to Nepal.
चलो मैं भी उड़ीसा की तरफ जा रहा हूँ, हरियाणा, उत्तराखंड होकर, नेपाल होकर आपका नेपाल क्रॉस करूंगा, उसके बाद जाऊंगा वेस्ट बंगाल, फिर जाऊंगा उड़ीसा।
जी जी।
रास्ते में कभी मिले तो फिर मुलाकात होगी।
फिर फिर बहुत बढ़िया।
कृष्ण श्रीवास्तव जी साइकिल ते घूम रहे हैं भाई।
बोलिए।
ते आपका चैनल का नाम?
मेरा चैनल का नाम M R Lala Krishna Ji.
M R Lala Krishna.
There is no space, just write M R Lala L A L A Krishna.
करते क्या हैं वैसे आप, फिर क्या करते हैं वैसे, क्या करते हैं आप?
जी। एज अ मैं प्रोफेशनल, मैं social work हूँ, social work जी।
social social work, ठीक है,
तो I just grown up orphanage and after that I will just work in same orphanage.
ठीक है, okay,
मैंने वही संस्था में काम किया, वही एन जी ओ के लिए काम किया।
ठीक है।
सो
तो जब आपके वो नेपाल में क्रांति हुई तब आप कहाँ थे?
मैं तो ट्रैवल में थी।
आप ट्रैवल में थे, ਠੀਕ ਹੈ। ਸੋ ਬਾਈ ਨੇ ਦਾਤਣਾ ਵੀ ਰੱਖੀਆਂ ਵੀ ਨਿੰਮ ਦੀਆਂ, ਦਾਤਣ ਵੀ ਕਰਦੇ ਆ, ਇਹਨਾਂ ਨੂੰ ਖਾਂਦੇ ਆ ਕਹਿੰਦੇ ਇਹ ਖਾਲੀ ਪੇਟ।
हाँ हाँ,
ਸੋ ਭਾਈ ਆਪਾਂ ਯਾਤਰਾ ਤੇ ਨਿਕਲੇ ਸੀਗੇ ਤੇ ਕਮਾਲ ਦੀਆਂ ਗੱਲਾਂ ਇਹ ਵੀ ਆਪਣੇ ਤੋਂ ਵੀ ਯਾਤਰੂ ਅੱਗੇ ਅੱਗੇ ਪਏ ਆ। ਠੀਕ ਹੈ ਕ੍ਰਿਸ਼ਨ ਜੀ, all the best.
thank you sir, you too sir.
ठीक है, मिलते हैं कभी।
आपके लिए भी।
अच्छा, आपका डिस्ट्रिक्ट कौन सा है नेपाल में?
मैं काठमांडू से हूँ। मैं हाँ, मेरा बिहार भी मिलता है, दोनों मिक्स है, तो मैं बिहार भी बिहारी भी बोल सकते हैं, नेपाली भी बोल सकते
अच्छा, काठमांडू से, ठीक है। अच्छा दो, ठीक है। चलो आपका मैं नंबर वगैरह एक्सचेंज करते हैं, फिर मिलेंगे।
हैं। ठीक है sir, thank you sir.
ठीक है, ठीक है जी। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।
ਤੀਹ ਚਾਲੀ ਦਿਨ ਦੇਖੋ ਸਾਡੀਆਂ ਸਟੋਰੀਆਂ ਵੀਡੀਓ ਹੈ ਮੇਰਾ ਵੀਰ, ਦੱਬ ਕੇ ਸ਼ੇਅਰ ਕਰੋ। ਲੇਟ ਹੋਵੇ ਤੁਸੀਂ ਅੱਜ, ਤੁਸੀਂ ਲੇਟ ਹੋਵੇ ਅੱਜ।
ਟਾਇਰ ਚੈੱਕ ਕਰਾ ਲਓ, ਉਹ ਚੈੱਕ ਕਰਾ ਲਿਓ ਟਾਇਰ।
ਹਾਂ ਹਾਂ ਹਾਂ। ਸਰਸੇ ਤੋਂ ਲਗਭਗ ਪੰਜ ਕਿਲੋਮੀਟਰ ਪਿੱਛੇ ਖੜਾ ਮੈਂ, ਤੇ ਇਸ ਤੋਂ ਬਾਅਦ ਇੱਕ ਵੱਡੀ ਰੋਡ ਹੈ, ਉਹ ਸਾਹਮਣੇ ਤੁਹਾਨੂੰ ਦਿਖਾਈ ਦਿੰਦੀ ਜਿਹੜੀ, ਉਹ ਨਿਕਲ ਜਾਂਦੀ ਹੈ ਹਿਸਾਰ ਫਤਿਹਾਬਾਦ। ਤੇ ਘਰੋਂ ਮੈਂ ਰੋਟੀਆਂ ਲੈ ਕੇ ਆਇਆ ਸੀ, ਥੋੜ੍ਹੀ ਭੁੱਖ ਲੱਗਿਆ ਸੀ, ਮੈਂ ਚੱਲ ਰੋਟੀਆਂ ਖਾ ਲਈਏ। ਤੇ ਫਿਰ ਉਸ ਤੋਂ ਬਾਅਦ ਆਪਾਂ ਸਰਸੇ ਦੇ ਅੰਦਰ ਨੂੰ ਦਾਖਲ ਹੋਵਾਂਗੇ ਗੁਰਦੁਆਰਾ ਚਿੱਲਾ ਸਾਹਿਬ ਦੇ ਦਰਸ਼ਨਾਂ ਲਈ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾਏ ਸੀਗੇ। ਮਤਲਬ ਉੱਥੇ ਉਹਨਾਂ ਨੇ ਚਾਲੀ ਦਿਨ ਸੂਫੀਆਂ ਦੇ ਨਾਲ ਵਾਰਤਾ ਕੀਤੀ ਸੀਗੀ। ਸੋ ਉਹ ਸਥਾਨ ਦੇਖਾਂਗੇ ਆਪਾਂ। ਗੱਡੀ ਲੰਘੀ ਜਾਂਦੀ ਹੈ। ਸੋ ਦੋ ਕੁ ਰੋਟੀਆਂ ਮੈਂ ਹੁਣ ਛਕ ਲੈਂਦਾ, ਬਾਕੀ ਜਦੋਂ ਕਿਤੇ ਭੁੱਖ ਲੱਗੀ ਉੱਥੇ ਛਕ ਲਾਂਗੇ। ਸੋ ਭਾਈ ਘਰ ਦੀਆਂ ਰੋਟੀਆਂ ਦਾ ਤਾਂ ਇਹੀ ਫਾਇਦਾ ਹੁੰਦਾ। ਇੱਕ ਮੈਂ ਹੋਰ ਕੀਤਾ ਹੈਗਾ, ਢਿੱਡ 'ਤੇ ਥੋੜ੍ਹਾ ਜਿਹਾ ਇੱਕ ਜਿਹੜਾ ਆਪਦਾ ਹੈਗਾ ਉਹ ਲਾਇਆ ਪੁਰਜਾ ਜਿਹਾ, ਉਹ ਤੁਹਾਨੂੰ ਦਿਖੂਗਾ ਤੇ ਇਹਦੇ ਵਿੱਚ GoPro ਦੀ ਵੀਡੀਓ ਦੇ ਵਿੱਚ। ਤੇ ਇੱਥੇ ਬਹਿੰਦੇ ਆ ਥੋੜ੍ਹਾ ਚਿਰ ਤੇ ਫੇਰ ਅੱਗੇ ਚਾਲੇ ਪਾਵਾਂਗੇ। ਇਹ ਬੱਲੇ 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 ਬੱਲੇ। ਆਹ ਅਮ ਤੜਕੇ ਸਵਾ ਕੁ ਅੱਠ ਵਜੇ ਚੱਲਿਆ ਸੀਗਾ ਮੈਂ, ਤੇ ਸਵਾ ਕੁ ਅੱਠ ਵਜੇ ਚੱਲ ਕੇ ਦੋ ਘੰਟਿਆਂ 'ਚ ਜਿਹੜਾ ਹੈਗਾ ਮੈਂ ਉਹ ਪਹੁੰਚਿਆ ਹੈਗਾ ਸਰਸੇ ਦੇ ਕੋਲੇ। ਇਹ ਜਿਹੜੀ ਸੜਕ ਹੈ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਇਹ ਦਿੱਲੀ ਵਾਲੀ ਹੈ, ਸਰਸਾ ਹਿਸਾਰ ਹਾਂਸੀ ਉਹ ਸੜਕ ਹੈ ਇਹ। ਜਿਹੜੇ ਆਪਣੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਸੀਗੇ ਜਾਂ ਜਾਂਦੇ ਆ ਇੱਧਰੋਂ ਮਾਲਵੇ ਵਾਲੇ ਬਠਿੰਡਾ ਹੋ ਕੇ ਜਾਂ ਡਬਲ ਹੀ ਹੋ ਕੇ, ਉਹ ਇਸੇ ਰੋਡ 'ਤੇ ਜਾਂਦੇ ਆ। ਸੋ ਇਹ ਗੱਲਬਾਤ ਭਾਈ, ਸਫ਼ਰ ਬਿਲਕੁਲ ਹੌਲੀ ਕਰਨ ਦੀ ਸੋਚੀ ਇਸ ਵਾਰ, ਬਿਲਕੁਲ ਹੌਲੀ ਕਰਨਾ ਸਫ਼ਰ, ਜਮਾਂ ਸਲੋ। ਤੇ ਇਸ ਤੋਂ ਅਗਲਾ ਸਟਾਪੇਜ ਆਪਾਂ ਕਰਾਂਗੇ ਫਤਿਹਾਬਾਦ।
ਜਦੋਂ ਤੁਸੀਂ ਪੰਜਾਬ ਤੋਂ ਬਾਰਡਰ ਏਰੀਏ ਵਾਲੇ ਪਾਸਿਓਂ ਐਂਟਰ ਹੁੰਦੇ ਹੋ ਤਾਂ ਡੱਬਵਾਲੀ ਤੋਂ ਬਾਅਦ ਸਰਸਾ ਜਿਹੜਾ ਹੈਗਾ ਉਹ ਇੱਕ ਵੱਡਾ ਸ਼ਹਿਰ ਆਉਂਦਾ। ਸਰਸਾ ਸਰਸੇ ਵਾਲੇ ਬਾਬੇ ਕਰਕੇ ਹੀ ਮਸ਼ਹੂਰ ਹੈ ਤੇ ਸਰਸਾ ਵੈਸੇ ਵੀ ਜਿਹੜਾ ਇਹਨਾਂ ਦਾ ਇੱਕ ਵੱਡਾ ਸ਼ਹਿਰ ਹੈ। ਚਲੋ ਜੀ, ਪੇਟ ਨੂੰ ਥੋੜ੍ਹਾ ਜਿਹਾ ਧਰਵਾਸ ਦੇ ਕੇ ਆਪਾਂ ਅੱਗੇ ਨੂੰ ਵਧਦੇ ਹਾਂ। ਸਾਹਮਣੇ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ ਇੱਧਰਲੇ ਪਾਸੇ, ਉਹ ਚਲੀ ਜਾਂਦੀ ਹੈ ਸਿੱਧੀ ਬਾਈਪਾਸ ਸਰਸਾ, ਤੇ ਆਹ ਆਪਾਂ ਨੂੰ ਲੈ ਜੂਗਾ ਸ਼ਹਿਰ ਦੇ ਵਿੱਚ ਸਰਸੇ। ਆਹ ਨਾਲ ਹੀ ਇੱਕ ਲਾਈਨ ਹੈ ਇੱਥੇ ਇੱਕ ਰੇਲ ਗੱਡੀ ਦੀ। ਸੋ ਆਪਾਂ ਵੜਾਂਗੇ ਅੰਦਰ ਨੂੰ ਸ਼ਹਿਰ ਦੇ, ਤੇ ਸ਼ਹਿਰ ਚ ਅੰਦਰ ਇੱਥੋਂ ਸੱਤ ਕਿਲੋਮੀਟਰ ਹੈ ਗੁਰੂ ਘਰ, ਤੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ, ਫੇਰ ਅੱਗੇ ਵਧਦੇ ਹਾਂ। ਓਕੇ, ਇੱਧਰ ਵੀ ਹੈ ਭਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਚਿੱਲਾ ਸਾਹਿਬ। ਚਾਲੀ ਦਿਨ ਰਹੇ ਸੀ ਮਹਾਰਾਜ ਇੱਥੇ। ਗੁਰਦੁਆਰਾ ਸ਼੍ਰੀ ਚਿੱਲਾ ਸਾਹਿਬ ਦਾ ਗੁਰੂ ਦਾ ਲੰਗਰ ਪੁਰਾਣਾ ਲਿਖਿਆ ਹੋਇਆ, ਗੁਰੂ ਕਾ ਲੰਗਰ, ਕਿਆ ਬਾਤ ਹੈ। ਤੇ ਜਿਹੜਾ ਰਸਤਾ ਹੈ ਉਹ ਬੜਾ ਸੋਹਣਾ ਹੈ, ਵੇਲਾਂ ਜੀ ਵਾਲਾ। ਤੇ ਇੱਧਰ ਆਪਾਂ ਚੱਲੇ ਹਾਂ ਲੰਗਰ ਛਕਣ ਸਰਸੇ ਵਾਲੇ ਬਾਬੇ ਪ੍ਰੀਤਮ ਸਿੰਘ ਜੀ ਕਾਰ ਸੇਵਾ ਵਾਲੇ। ਆਪਾਂ ਇਸ ਵਕਤ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਚਿੱਲਾ ਸਾਹਿਬ ਸਰਸਾ, ਤੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ 'ਤੇ ਆਏ ਸੀਗੇ। ਤੇ ਚਿੱਲਾ ਸਾਹਿਬ ਗੁਰਦੁਆਰੇ ਦਾ ਨਾਂ ਤਾਂ ਪਿਆ ਹੈਗਾ ਕਿਉਂਕਿ ਇੱਥੇ ਫਕੀਰਾਂ ਦਾ ਬੋਲਬਾਲਾ ਸੀਗਾ, ਮੁਸਲਮਾਨ ਫਕੀਰਾਂ ਦਾ। ਤੇ ਮੁਸਲਮਾਨ ਫਕੀਰਾਂ ਦਾ ਆਪਾਂ ਨੂੰ ਪਤਾ ਵੀ ਉਹਨਾਂ ਦੇ ਵਿੱਚ ਚਲੀਸੇ ਰੱਖਣ ਦਾ, ਚਲੀਹੇ ਰੱਖਣ ਦਾ ਰਿਵਾਜ ਹੈ। ਰਿਵਾਜ ਨਹੀਂ ਹੁੰਦਾ, ਮਤਲਬ ਮਨੌਤ ਆ ਉਹਨਾਂ ਦੀ। ਉਹ ਚਾਲੀ ਦਿਨ ਭੁੱਖੇ ਪਿਆਸੇ ਇੱਕ ਬੰਦ ਕਮਰੇ ਦੇ ਵਿੱਚ ਚਲੀਹਾ ਕੱਟਦੇ ਹੁੰਦੇ ਆ। ਸੋ ਉਸ ਕਰਕੇ ਇਸ ਦਾ ਨਾਂ ਗੁਰਦੁਆਰਾ ਚਿੱਲਾ ਸਾਹਿਬ ਪਿਆ। ਗੁਰੂ ਸਾਹਿਬ ਇੱਥੇ ਆਏ ਤਾਂ ਜਦੋਂ ਗੁਰੂ ਸਾਹਿਬ ਆਏ ਤਾਂ ਉਹਨਾਂ ਦਾ ਭੇਸ ਸੀਗਾ ਜਿਹੜਾ ਉਹ ਬੜਾ ਹੀ ਅਨੋਖੇ ਢੰਗ ਦਾ ਸੀਗਾ।
ਪੈਰ ਵਿੱਚ ਉਹਨਾਂ ਦੇ ਲੱਕੜ ਦੀਆਂ ਖੜਾਵਾਂ, ਹੱਥ ਵਿੱਚ ਕਾਸਾ ਤੇ ਬਾਹਾਂ 'ਤੇ ਤੇ ਸਿਰ 'ਤੇ ਉਹਨਾਂ ਨੇ ਰੱਸੇ ਬੰਨੇ ਹੋਏ ਸੀ, ਮੜੇ ਹੋਏ ਸੀ ਮਤਲਬ। ਨਾ ਉਹਨਾਂ ਦਾ ਭੇਸ ਹਿੰਦੂਆਂ ਵਾਲਾ ਸੀ ਤੇ ਨਾ ਮੁਸਲਮਾਨਾਂ ਵਾਲਾ। ਸੋ ਫਕੀਰਾਂ ਨਾਲ ਵਾਰਤਾ ਕੀਤੀ ਮਹਾਰਾਜ ਨੇ ਤੇ ਉਹਨਾਂ ਨੂੰ ਇੱਕ ਸੱਚੇ ਨਾਮ ਦੀ ਜਿਹੜੀ ਹੈਗੀ ਆ ਉਹ ਦਾਤ ਦਿੱਤੀ ਭਾਈ। ਸੋ ਇਸ ਤੋਂ ਅੱਗੇ ਮਹਾਰਾਜ ਜਿਹੜੇ ਹੈਗੇ ਆ ਉਹ ਉਦਾਸੀਆਂ ਕਰਦੇ ਕਰਦੇ ਅਗਾਂਹ ਨੂੰ ਚੱਲ ਪਏ ਮਹਾਰਾਜ ਨੇ। ਸੋ ਇਹ ਗੁਰਦੁਆਰਾ ਸਾਹਿਬ ਬਣਿਆ ਇੱਥੇ ਸਰਸੇ ਵਿੱਚ, ਇੱਕ ਸਰੋਵਰ ਬਣਿਆ ਇਹਦੇ ਨਾਲ ਹੀ, ਤੇ ਸਰੋਵਰ ਦਾ ਪਾਣੀ ਘਟਿਆ ਲੱਗਦਾ ਤੇ ਕਾਰ ਸੇਵਾ ਇਹਦੀ ਚੱਲੀ ਜਾਂਦੀ ਹੈ, ਨਿਸ਼ਾਨ ਸਾਹਿਬ ਦੀ ਕਾਰ ਸੇਵਾ ਚੱਲੀ ਜਾਂਦੀ ਹੈ। ਸੋ ਪੁਰਾਣਾ ਪੱਥਰ ਝਾੜ ਕੇ ਨਵਾਂ ਪੱਥਰ ਉਹਦੇ 'ਤੇ ਲਾਇਆ ਜਾ ਰਿਹਾ। ਸੋ ਜਿਹੜਾ ਸਾਹਮਣੇ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਮਾ ਬਾਬਾ ਜੀ ਨੇ ਉਹਨਾਂ ਨਾਲ ਗੋਸ਼ਟ ਕੀਤੀ ਸੀ ਗੁਰੂ ਜੀ ਨੇ। ਇਹਦਾ ਲੰਗਰ ਦੇਖਿਆ ਆਪਾਂ ਤੇ ਉਹ ਲੰਗਰ ਵੀ ਇਹਦਾ ਜਿਹੜਾ ਹੈਗਾ ਉਹ ਪੁਰਾਤਨ ਇਮਾਰਤ ਹੀ ਹੈ ਪੂਰੀ। ਸਰਸੇ ਦੇ ਵਿੱਚ, ਹਰਿਆਣਾ ਦੇ ਰਾਜਸਥਾਨ ਤੁਹਾਨੂੰ ਜਿਹੜੀਆਂ ਇਮਾਰਤਾਂ ਮਿਲਣਗੀਆਂ ਉਹ ਪੁਰਾਤਨ ਹੀ ਮਿਲਣਗੀਆਂ ਗੁਰੂ ਘਰਾਂ ਦੀਆਂ। ਹਾਂ, ਇਹ ਹੋ ਸਕਦਾ ਵੀ ਬਾਬਿਆਂ ਨੇ ਕਾਰ ਸੇਵਾ ਕਰਕੇ ਜਿਹੜਾ ਹੈਗਾ ਉਹ ਪੱਥਰ ਨਾਲ ਜ਼ਰੂਰ ਮੜ੍ਹਤੀਆਂ ਹੈਗੀਆਂ, ਪਰ ਕਈ ਗੁਰੂ ਘਰ ਹਰੇ ਜਿਹੜੇ ਹੈਗੇ ਉਹ ਪੁਰਾਤਨ ਹੀ ਮਿਲ ਜਾਂਦੇ ਆ। ਫਰੇਮ ਵਿੱਚ ਦੇਖ ਰਹੇ ਗੁਰੂ ਘਰ ਜਿਹੜਾ ਹੈਗਾ ਉਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਇਹ ਵੀ ਸਰਸੇ 'ਚ ਹੈ, ਗੁਰਦੁਆਰਾ ਚਿੱਲਾ ਸਾਹਿਬ ਤੋਂ ਪੰਜ ਸੌ ਮੀਟਰ ਦੀ ਦੂਰੀ 'ਤੇ ਹੈ ਤੇ ਇਸ ਵਕਤ ਮੈਂ ਇਹਦੇ ਬਿਲਕੁਲ ਸਰੋਵਰ ਦੇ ਕੰਢੇ ਖੜ੍ਹਾ। ਸੋ ਮਹਾਰਾਜ ਜਦੋਂ ਦਮਦਮਾ ਸਾਹਿਬ ਤੋਂ ਸ਼੍ਰੀ ਤਖਤ ਸ੍ਰੀ ਹਜੂਰ ਸਾਹਿਬ ਨੂੰ ਗਏ ਸੀ ਤਾਂ ਰਾਹ ਵਿੱਚ ਸਰਸੇ ਰੁਕੇ ਸੀ, ਤੋ ਇਹ ਉਹ ਜਗ੍ਹਾ ਹੈ ਜੀ।
ਜਿਸ ਹਾਈਵੇ ਨੂੰ ਨੈਸ਼ਨਲ ਹਾਈਵੇ ਨੰਬਰ ਨੌਂ ਹੈ ਮੈਨੂੰ ਲੱਗਦਾ ਸ਼ਾਇਦ, ਜਿਹੜੇ ਹਾਈਵੇ ਨੂੰ ਆਪਾਂ ਦੋ ਘੰਟੇ ਪਹਿਲਾਂ ਰੋਟੀ ਖਾਣ ਤੋਂ ਬਾਅਦ ਛੱਡਿਆ ਸੀਗਾ, ਉਸ ਹਾਈਵੇ ਨੂੰ ਆਪਾਂ ਫੇਰ ਆਪਦੇ ਮੋਟਰਸਾਈਕਲ ਦੇ ਟਾਇਰਾਂ ਥੱਲੇ ਲੈ ਕੇ ਆ ਰਹੇ ਹਾਂ। ਕਿਆ ਬਾਤ, ਚਲਾਨ ਹੋਈ ਜਾਂਦੇ ਵੀਰ, ਚਲਾਨ ਹੋਈ ਜਾਂਦੇ। ਠੀਕ ਹੈ ਜੀ। ਤੇ ਹੁਣ ਆਪਾਂ ਉਸ ਵੱਡੀ ਸੜਕ ਤੇ ਪੈ ਗਏ ਹਾਂ, ਜਿਹੜੀ ਇਹ ਸੜਕ ਦਿੱਲੀ ਨੂੰ ਜਾਂਦੀ ਹੈ। ਦਿੱਲੀ ਨੂੰ ਜਾਣ ਵਾਲੀ ਸੜਕ ਦੇ ਉੱਤੇ ਫਤਿਹਾਬਾਦ ਆਪਾਂ ਜਾਣਾ ਹੈਗਾ ਤੀਹ ਪੈਂਤੀ ਕਿਲੋਮੀਟਰ, ਤੇ ਤੀਹ ਪੈਂਤੀ ਕਿਲੋਮੀਟਰ ਤੋਂ ਬਾਅਦ ਫਤਿਹਾਬਾਦ ਤੋਂ ਆਪਾਂ ਹੋ ਜਾਂਗੇ ਜੀ ਕੁਰੂਕਸ਼ੇਤਰ। ਤੇ ਲਗਭਗ ਅੱਜ ਦਾ ਟਿਕਾਣਾ ਕੁਰੂਕਸ਼ੇਤਰ ਹੀ ਬਣੂਗਾ ਮੇਰੇ ਹਿਸਾਬ ਨਾਲ, ਕਿਉਂਕਿ ਕੁਰੂਕਸ਼ੇਤਰ ਇੱਥੋਂ ਹੈਗਾ ਸਰਸੇ ਤੋਂ ਦੋ ਸੌ ਕਿਲੋਮੀਟਰ। ਬਾਕੀ ਵੇਖਦੇ ਹਾਂ ਕਿ ਫਤਿਹਾਬਾਦ ਲੰਘ ਕੇ ਆਪਾਂ ਨੈਸ਼ਨਲ ਹਾਈਵੇ ਨੰਬਰ ਨੌਂ ਨੂੰ ਛੱਡਣ ਲੱਗੇ ਹਾਂ ਤੇ ਆਪਾਂ ਪੈਣ ਲੱਗੇ ਹਾਂ ਜੀ ਸਾਈਡ ਤੇ। ਰਾਹ ਜਿਹੜਾ ਹੈਗਾ ਇਹ ਜਾਊਗਾ ਕੈਥਲ, ਕੈਥਲ ਤੋਂ ਜਾਊਗਾ ਜੀ ਇਹ, ਰੱਬ ਤੁਹਾਡਾ ਭਲਾ ਕਰੇ, ਕੁਰੂਕਸ਼ੇਤਰ। ਆਪਾਂ ਕੁਰੂਕਸ਼ੇਤਰ ਵੱਲ ਨੂੰ ਹੋ ਗਏ ਹਾਂ। ਹੋ ਸਕਦਾ ਇਹ ਜਿਹੜਾ ਹਾਈਵੇ ਆ ਉਹ ਛੋਟਾ ਹੋਵੇ, ਤੇ ਦੇਖਦੇ ਹਾਂ ਕੀ ਬਣਦਾ। ਆਪਾਂ ਨੂੰ ਸਰਸੇ ਤੋਂ ਚੱਲੇ ਨੂੰ ਲਗਭਗ ਦੋ ਢਾਈ ਘੰਟੇ, ਦੋ ਘੰਟੇ ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਨਰਵਾਣਾ ਤੋਂ ਪੰਦਰਾਂ ਵੀਹ ਕਿਲੋਮੀਟਰ ਪਿੱਛੇ ਖੜੇ ਆ। ਠੀਕ ਹੈ ਬਈ, ਠੀਕ ਹੈ। ਪੰਜਾਬ, ਪੁਰਾਣਾ ਪੰਜਾਬ ਕਹਿ ਦਈਏ ਜਿਹੜਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਦਾ, ਉਹ ਇੱਧਰ ਵਸਦਾ। ਤੇ ਉਹ ਪੰਜਾਬੀ ਪਿੰਡ ਆ ਸਾਰੇ ਸਰਦਾਰਾਂ ਵਾਲੇ। ਤੇ ਇਦੂ ਗਾਂਹ ਨਰਵਾਣਾ ਆਊਗਾ, ਨਰਵਾਣੇ ਤੋਂ ਗਾਂਹ ਕੈਥਲ, ਕੈਥਲ ਤੋਂ ਗਾਂਹ ਆਊਗਾ ਕੁਰੂਕਸ਼ੇਤਰ। ਕੁਰੂਕਸ਼ੇਤਰ ਇੱਕ ਸੌ ਪੰਦਰਾਂ ਵੀਹ ਕਿਲੋਮੀਟਰ ਰਹਿ ਗਿਆ। ਤੇ ਹੁਣ ਥੋੜ੍ਹਾ ਜਿਹਾ ਪਰਛਾਵਾਂ ਢਲਣ ਲੱਗ ਗਿਆ, ਤੇ ਪਰਛਾਵਾਂ ਢਲਣ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਪੀਣ ਖੜ ਗਿਆ ਸੀਗਾ। ਤੇ ਆਹ ਸੜਕ ਸੋਹਣੀ ਬਣੀ ਵੀ ਹੈ, ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲੈਂਦੇ ਆ ਤੇ ਨਾਲੇ ਮੈਂ ਕਿਹਾ ਪਾਣੀ ਪੀ ਲੈਂਦੇ ਆ। ਹਰਿਆਲੀ ਸੋਹਣੀ ਹੋਈ ਪਈ ਹੈ ਮੀਂਹ ਮੂੰਹ ਪੈਣ ਤੋਂ ਬਾਅਦ ਆਸੇ ਪਾਸੇ, ਤੇ ਸੜਕ ਖਾਸੀ ਵਗਦੀ ਹੈ ਇਹ। ਇੱਕ ਹੋਰ ਗੱਲ ਕਰਨੀ ਤੁਹਾਡੇ ਨਾਲ, ਇਹ ਜਿੰਨੇ ਵੀ ਰਾਹ ਹੈਗੇ ਆ, ਇਹ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਤੇ ਪਹਿਲੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ ਸਾਰੇ। ਕਿਉਂਕਿ ਜੇ ਗੱਲ ਕਰੀਏ ਦਿੱਲੀ ਨੂੰ ਜਾਂਦੇ ਰਾਹਾਂ ਨੂੰ, ਤਾਂ ਪੰਜਾਬ ਤੋਂ ਦਿੱਲੀ, ਕੈਥਲ, ਕੁਰੂਕਸ਼ੇਤਰ, ਪਾਣੀਪਤ, ਕਰਨਾਲ, ਸਰਸਾ, ਜੀਂਦ, ਟੋਹਾਣਾ, ਇਹਨਾਂ ਤੋਂ ਹੋ ਕੇ ਜਾਇਆ ਜਾਂਦਾ। ਤਾਂ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਗਏ ਆ, ਉਦੋਂ ਵੀ ਇਹਨਾਂ ਰਾਹਾਂ ਤੋਂ ਗਏ ਆ। ਤੇ ਪਹਿਲੇ ਪਾਤਸ਼ਾਹ ਤਾਂ ਚੱਕਰਵਰਤੀ ਸਮਰਾਟ ਰਹੇ ਹੀ ਹੈ, ਤੇ ਉਦੋਂ ਬਾਅਦ ਨੌਵੇਂ ਪਾਤਸ਼ਾਹ ਜੋ ਸ਼ਹੀਦੀ ਦੇਣ ਗਏ ਆ, ਉਹ ਵੀ ਇਹਨਾਂ ਰਾਹਾਂ ਤੋਂ ਗਏ ਆ। ਤੇ ਦਸਵੇਂ ਪਾਤਸ਼ਾਹ ਜਿਹੜੇ ਆ ਹਜ਼ੂਰ ਸਾਹਿਬ, ਉਹ ਵੀ ਇਹਨਾਂ ਰਾਹਾਂ ਤੋਂ ਗਏ। ਸੋ ਆਪਾਂ ਵੀ ਇਹਨਾਂ ਰਾਹਾਂ ਤੇ ਉਹਨਾਂ ਦੇ ਮਗਰ ਮਗਰ ਤੁਰੇ ਜਾ ਰਹੇ ਹਾਂ।
ਆਹ ਜਿਹੜਾ ਸਾਹਮਣੇ ਹਾਈਵੇ ਦਿਖਾਈ ਦੇ ਰਿਹਾ, ਇਹ ਵੱਡਾ ਹਾਈਵੇ ਹੈ। ਜਿਹੜੀ ਸੜਕ ਤੇ ਆਪਾਂ ਤੁਰ ਰਹੇ ਹਾਂ ਉਹਦੇ ਵੀ ਛੇ ਲਾਈਨਾਂ ਹੈਗੀਆਂ, ਪਰ ਭਾਈ ਜਿਹੜਾ ਸਾਹਮਣੇ ਹਾਈਵੇ ਦਿਖਾਈ ਦੇ ਰਿਹਾ ਇਹ ਐਕਸਪ੍ਰੈਸਵੇ ਹੈ। ਇਹ ਦਿੱਲੀ ਕਟੜਾ ਐਕਸਪ੍ਰੈਸਵੇ ਹੈ। ਇਹ ਨਵੇਂ ਬਣੇ ਆ ਕਈ। ਇੱਕ ਜੈਪੁਰ ਤੋਂ ਜਿਹੜੇ ਤੇ ਆਪਾਂ ਆਏ ਸੀ ਕਿਰਾਂ ਇੱਕ ਵਾਰੀ ਪਿਛਲੀ ਵਾਰ, ਉਹ ਵੀ ਜੈਪੁਰ ਤੋਂ ਅੰਬਾਲਾ ਗਾਂਹ ਦਿੱਲੀ ਵੱਲ ਨੂੰ ਜੋੜਦਾ। ਇਹ ਵੀ ਦਿੱਲੀ ਤੇ ਕਟੜਾ ਤੱਕ ਜਾਂਦਾ ਹੈ, ਜੰਮੂ ਕਟੜਾ ਤੱਕ। ਜਿਵੇਂ ਇੱਕ ਜਾਮਨਗਰ ਹਾਈਵੇ ਹੈਗਾ ਅੰਮ੍ਰਿਤਸਰ ਜਾਮਨਗਰ, ਉਵੇਂ ਇਹ ਵੀ ਇੱਕ ਅੰਮ੍ਰਿਤਸਰ ਕਟੜਾ ਦਿੱਲੀ ਹਾਈਵੇ ਹੈ। ਤੇ ਜੇ ਦਿੱਲੀ ਜਾਣਾ ਤੁਸੀਂ ਇੱਥੋਂ ਮੁੜ ਸਕਦੇ ਹੋ, ਇੱਥੋਂ ਮੁੜ ਕੇ ਤੁਸੀਂ ਉੱਪਰ ਚੜ੍ਹੋਗੇ ਤੇ ਪਿੱਛੇ ਜਾ ਵੜੋਗੇ। ਤੇ ਕਟੜੇ ਦਾ ਪਿੱਛੇ ਸਾਈਨ ਆਇਆ ਸੀਗਾ। ਆਪਾਂ ਹੁਣ ਕੈਥਲ ਤੋਂ ਬਾਰਾਂ ਕਿਲੋਮੀਟਰ ਪਿੱਛੇ ਆ। ਮੈਂ ਇੱਕ ਚੌਰਾਹੇ ਤੇ ਖੜਾ ਤੇ ਸੱਜੇ ਹੱਥ ਕਰਨਾਲ, ਖੱਬੇ ਹੱਥ ਪੇਵਾ, ਸਾਹਮਣੇ ਕੁਰੂਕਸ਼ੇਤਰ ਤੇ ਪਿੱਛੇ ਕੈਥਲ। ਇਸ ਜਗ੍ਹਾ ਤੇ ਆ ਗਏ ਤੇ ਪਿੰਡ ਦਾ ਨਾਂ ਠਾਂਡ, ਪਤਾ ਨਹੀਂ ਡਾਂਠ, ਇਹੋ ਜਿਹਾ ਕੋਈ ਨਾਮ ਹੈ। ਤੇ ਇੱਥੋਂ ਕੁਰੂਕਸ਼ੇਤਰ ਰਹਿ ਗਿਆ ਜੀ, ਰੱਬ ਤੁਹਾਡਾ ਭਲਾ ਕਰੇ, ਪੱਚੀ ਕਿਲੋਮੀਟਰ। ਪੱਚੀ ਕਿਲੋਮੀਟਰ ਜਾ ਕੇ ਆਪਣਾ ਟਿਕਾਣਾ ਆ ਜਾਊਗਾ ਅੱਜ ਦਾ। ਤੇ ਪਿੱਛੇ ਜਿਹੜਾ ਕੈਥਲ ਲੰਘ ਕੇ ਆਏ ਉਹਦੇ ਬਾਰੇ ਗੱਲ ਆਪਾਂ ਅੱਗੇ ਕਰਦੇ ਹਾਂ। ਇੱਕ ਸੜਕ ਹੈ, ਉਹਦੇ ਬਾਰੇ ਦੱਸ ਕੇ ਤੁਹਾਨੂੰ ਫੇਰ ਗੱਲਬਾਤ ਕਰਦੇ ਹਾਂ ਉਹਦੇ ਬਾਰੇ। ਫਿਰ ਆਹ ਹੱਥ ਰਸਤਾ ਲੰਘ ਕੇ ਅੱਗੇ ਨੂੰ ਵਧਦੇ ਹਾਂ। ਆਹ ਫਰੇਮ ਦੇ ਵਿੱਚ ਜਿਹੜੇ ਸਾਹਮਣੇ ਤੁਸੀਂ ਸੜਕ ਦੇਖ ਰਹੇ ਹੋ ਉੱਪਰ ਪੁਲ ਦੇ ਉੱਪਰ ਜਿਹੜੀ ਉਹ ਜਾ ਰਹੀ ਹੈ, ਇਹ ਹੈ ਜੀ ਜੈਪੁਰ ਮਰ ਨਾਰਨੌਲ। ਹਾਂ, ਜੈਪੁਰ ਕੋਲ ਜਿਹੜਾ ਨਾਰਨੌਲ ਆ ਉੱਥੋਂ ਚੱਲਦੀ ਹੈ ਇਹ, ਤੇ ਇਹ ਪਹੁੰਚਦੀ ਹੈਗੀ ਹੈ ਸ਼ੰਭੂ ਬਾਰਡਰ ਤੇ। ਸੋ ਜਦੋਂ ਦੱਖਣ ਭਾਰਤ ਦਾ ਪਿਛਲਾ ਜਿਹੜਾ ਟ੍ਰਿਪ ਸੀਗਾ ਉਹ ਮੈਂ ਕੰਪਲੀਟ ਕਰਕੇ ਆਇਆ ਸੀਗਾ, ਤਾਂ ਉਦੋਂ ਇਹ ਸੜਕ ਤੇ ਆ ਗਿਆ ਸੀਗਾ। ਵੈਸੇ ਮੋਟਰਸਾਈਕਲ ਚੜ੍ਹਨ ਨਹੀਂ ਦਿੰਦੇ ਤੇ, ਪਰ ਮੈਂ ਲੈ ਆਇਆ ਸੀਗਾ। ਹੁਣ ਜੇ ਆਪਾਂ ਪਿੱਛੇ ਲੰਘ ਕੇ ਆਏ ਕਸਬੇ ਬਾਰੇ ਗੱਲ ਕਰੀਏ ਕੈਥਲ, ਤਾਂ ਕੈਥਲ ਇੱਕ ਵੱਡਾ ਸ਼ਹਿਰ ਹੈ। ਤਾਂ ਕੈਥਲ ਦਾ ਜ਼ਿਕਰ ਜਿਹੜਾ ਹੈਗਾ ਉਹ ਸਿੱਖ ਇਤਿਹਾਸ 'ਚ ਆਉਂਦਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਚੱਲਦੇ ਆ, ਦੱਖਣ ਤੋਂ ਉਹਨਾਂ ਦਾ ਸਿੱਧਾ ਟਾਰਗੇਟ ਜਿਹੜਾ ਸੀਗਾ ਸਰਹੰਦ ਸੀਗੀ। ਤਾਂ ਸਰਹੰਦ ਦੇ ਵਿਚਾਲੇ ਪਹਿਲਾਂ ਉਹਨਾਂ ਦਾ ਜਿਹੜੀ ਲੜਾਈ ਹੈ ਸੋਨੀਪਤ ਹੁੰਦੀ ਹੈ। ਸੋਨੀਪਤ ਤੋਂ ਅੱਗੇ ਅੱਗੇ ਆ ਕੇ ਉਹ ਸਢੌਰਾ, ਕੈਥਲ, ਚੱਪੜਚਿੜੀ, ਇਹਨਾਂ ਇਲਾਕਿਆਂ ਦੇ ਨੂੰ ਜਿੱਤਦੇ ਹੋਏ ਉਹ ਸਰਹੰਦ ਨੂੰ ਫਤਿਹ ਪਾਉਂਦੇ ਆ। ਤੇ ਕੈਥਲ ਦੇ ਵਿੱਚ ਹੀ ਜਿਹੜੀ ਪਹਿਲੀ ਆਪਣੀ ਪਹਿਲੀ ਤੇ ਅਖੀਰਲੀ ਇੱਕੋ ਇੱਕ ਬੀਬੀ ਸੀਗੀ ਜਿਹੜੀ ਦਿੱਲੀ ਸਲਤਨਤ ਦੀ ਬਾਦਸ਼ਾਹ ਬਣੀ ਸੀ, ਮਤਲਬ ਦਿੱਲੀ ਦੇ ਤਖਤ ਤੇ ਬੈਠੀ ਸੀਗੀ ਰਜੀਆ ਸੁਲਤਾਨ, ਉਹਦੀ ਕਬਰ ਕੈਥਲ 'ਚ ਹੀ ਹੈ। ਜਦੋਂ ਉੱਥੋਂ ਭੱਜੀ ਸੀ ਬਠਿੰਡੇ ਤੋਂ ਆਪਦੇ ਘਰ ਵਾਲੇ ਨਾਲ, ਤਾਂ ਕੈਥਲ ਦੇ ਨੇੜੇ ਆ ਕੇ ਧਾੜਵੀਆਂ ਨੇ ਉਹਨਾਂ ਦੋਨਾਂ ਨੂੰ ਲੁੱਟ ਲਿਆ ਸੀਗਾ ਤੇ ਖਤਮ ਕਰਤਾ ਸੀਗਾ। ਤੇ ਉਹ ਖੈਰ ਜਿਹੜੀ ਉਹਦੀ ਕਬਰ ਹੈ ਉਹ ਸੰਭਾਲੀ ਨਹੀਂ ਗਈ, ਕਿਉਂਕਿ ਭਾਰਤ ਦੇ ਵਿੱਚ ਵੱਡੇ ਮਸਲੇ ਧਰਮ ਦੇ ਹੈ, ਤੇ ਉਹ ਧਰਮ ਦੇ ਮਸਲੇ ਹੋਣ ਕਰਕੇ ਦੂਜੇ ਧਰਮਾਂ ਦੀਆਂ ਜਿਹੜੀਆਂ ਥਾਵਾਂ ਹੈਗੀਆਂ ਉਹ ਬਹੁਤ ਘੱਟ ਸੰਭਾਲੀਆਂ ਜਾਂਦੀਆਂ। ਸੋ ਅੱਗੇ ਆਪਾਂ ਹੁਣ ਕੁਰੂਕਸ਼ੇਤਰ ਨੂੰ ਚੱਲ ਰਹੇ ਹਾਂ। ਕੁਰੂਕਸ਼ੇਤਰ ਇੱਕ ਵੱਡਾ ਸਥਾਨ ਹੈ ਮਹਾਭਾਰਤ ਦੇ ਵੇਲੇ ਦਾ। ਥਾਨਾਸਿਰ ਕਹਿ ਥਾਨੇਸਰ ਕਹਿੰਦੇ ਸੀ ਇਹਨੂੰ, ਥਾਨੇਸਰ, ਤੇ ਦਿੱਲੀ ਨੂੰ ਇੰਦਰਪ੍ਰਸਥ ਕਿਹਾ ਜਾਂਦਾ ਸੀਗਾ। ਉਹ ਦੋਨੇ ਥਾਵਾਂ ਜਿਹੜੀਆਂ ਮਤਲਬ ਇਹ ਉਸ ਮਹਾਭਾਰਤ ਦੀ ਲੜਾਈ ਦਾ ਸਥਾਨ ਰਹੀਆਂ, ਥਾਨੇਸਰ। ਸੋ ਇੱਕ ਇੱਥੇ ਵੱਡਾ ਬ੍ਰਹਮ ਸਰੋਵਰ ਜਿਹੜਾ ਹੈਗਾ, ਸਰੋਵਰ ਹੈ ਬ੍ਰਹਮ ਸਰੋਵਰ, ਉਹ ਵੀ ਦੇਖਾਂਗੇ। ਪਹਿਲੇ ਪਾਤਸ਼ਾਹ ਵੀ ਕੁਰੂਕਸ਼ੇਤਰ ਵਿੱਚ, ਜਦੋਂ ਆਪਾਂ ਨੂੰ ਪਤਾ ਵੀ ਸੂਰਜ ਗ੍ਰਹਿਣ ਵਾਲੀ ਸਾਖੀ ਹੈ, ਉਹ ਇੱਥੇ ਹੀ ਘਟਦੀ ਹੈ, ਤੇ ਛੇਵੇਂ ਪਾਤਸ਼ਾਹ ਵੀ ਇੱਥੇ ਆਏ ਹੈ। ਸੋ ਇਹਨਾਂ ਗੁਰਦੁਆਰਿਆਂ ਦੇ ਸਥਾਨ ਦਰਸ਼ਨ ਕਰਕੇ ਆਪਾਂ ਅੱਗੇ ਨੂੰ ਚੱਲ ਪਾਵਾਂਗੇ। ਅੱਜ ਆਪਣਾ ਟਿਕਾਣਾ ਕੁਰੂਕਸ਼ੇਤਰ ਹੀ ਹੋਊਗਾ। ਕੁਰੂਕਸ਼ੇਤਰ ਦੇ ਵਿੱਚ ਮੈਂ ਸਰਚ ਕੀਤੀ ਸੀ ਨੈੱਟ ਦੇ ਉੱਪਰ, ਇੱਕ ਦੋ ਥਾਵਾਂ, ਇੱਕ ਦੋ ਜਗ੍ਹਾਵਾਂ ਹੋਰ ਹੈ ਦੇਖਣ ਵਾਲੀਆਂ, ਜਿਹੜੀਆਂ ਇਤਿਹਾਸ ਦੇ ਵਿੱਚ ਜਾਂ ਸਾਖੀਆਂ ਦੇ ਵਿੱਚ, ਕਹਾਣੀਆਂ ਵਿੱਚ ਆਉਂਦੀਆਂ, ਉਹ ਵੀ ਆਪਾਂ ਦੇਖਾਂਗੇ। ਤੇ ਕਲਪਨਾ ਚਾਵਲਾ ਮੈਮੋਰੀਅਲ ਜਿਹੜਾ ਇੱਥੇ ਹੈਗਾ ਸੀਗਾ, ਉਹ ਸਾਢੇ ਚਾਰ ਵਜੇ ਤੱਕ ਸੀਗਾ, ਉਹ ਬੰਦ ਹੋ ਜਾਊਗਾ ਉਦੋਂ ਨੂੰ ਜਦੋਂ ਆਪਾਂ ਜਾਵਾਂਗੇ, ਕਿਉਂਕਿ ਹੁਣ ਟਾਈਮ ਜਿਹੜਾ ਹੈਗਾ ਉਹ ਲਗਭਗ ਪੰਜ ਵੱਜਣ ਵਾਲੇ ਆ। ਸੋ ਇਸ ਕਰਕੇ ਉਹ ਨਹੀਂ ਦੇਖਿਆ ਜਾਣਾ, ਉਹ ਫੇਰ ਕਦੇ ਸਹੀ। ਕੁਝ ਕੁ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਗਲੇ ਸਫ਼ਰ ਲਈ ਛੱਡ ਲੈਣੀਆਂ ਚਾਹੀਦੀਆਂ। ਵੀਹ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ, ਤੇ ਵੀਹ ਕਿਲੋਮੀਟਰ ਦਾ ਸਫ਼ਰ ਆਪਾਂ ਲਗਭਗ ਪੱਚੀ ਤੀਹ ਮਿੰਟਾਂ ਦੇ ਵਿੱਚ ਨਿਬੇੜ ਕੇ ਇੱਕ ਗੁਰੂ ਘਰ ਦੇ ਵਿੱਚ ਟਿਕਾਣੇ ਕਰਾਂਗੇ। ਸਾਹਮਣੇ ਦਿਖਾਈ ਦਿੰਦਾ ਗੁਰਦੁਆਰਾ ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ, ਛੇਵੇਂ ਪਾਤਸ਼ਾਹ ਦੀ ਯਾਦ 'ਚ ਬਣਿਆ ਗੁਰਦੁਆਰਾ ਸਾਹਿਬ, ਤੇ ਪੱਛਮ ਦੇ ਵਿੱਚ ਢਲਦਾ ਹੋਇਆ ਸੂਰਜ। ਸਮਾਂ ਸਾਢੇ ਪੰਜ ਵਜੇ, ਤੇ ਆਪਾਂ ਇਸ ਗੁਰੂ ਘਰ ਦੇ ਵਿੱਚ ਆ ਕੇ ਕਮਰਾ ਲੈ ਲਿਆ ਰੁਕਣ ਲਈ। ਸੋ ਕਿਆ ਬਾਤਾਂ ਨੇ। ਇਹ ਹੈ ਜੀ ਕਮਰਾ। ਸੋ ਜਿਹੜੀ ਸ਼ਰ ਸਰਾਂ ਹੈ ਉਹ ਵੀ ਤੁਹਾਨੂੰ ਦਿਖਾ ਦਈਏ, ਪੁਰਾਤਨ ਹੀ ਹੋਈ, ਕਿਆ ਬਾਤ ਹੈ, ਸੋਹਣੀ ਬਣੀ ਹੋਈ, ਪੁਰਾਣੀ ਜਿਵੇਂ ਕੋਈ ਹਵੇਲੀ ਹੁੰਦੀ ਹੈ ਨਾ ਜਾਂ ਧਰਮਸ਼ਾਲਾ ਹੁੰਦੀ ਹੈ, ਉਹੋ ਜਿਹੀ ਬਣੀ ਹੋਈ ਹੈ। ਕਮਰੇ ਕਾਫੀ ਹੈ, ਸੱਤਰ ਅੱਸੀ ਕਮਰੇ ਹੈਗੇ ਆ, ਪਰ ਬਾਬਾ ਜੀ ਕਹਿੰਦੇ ਵੀ ਜਿਹੜੇ ਕਮੇਟੀ ਨੇ ਕਮਰੇ ਜ਼ਿਆਦਾ ਉਹ ਦੇ ਛੱਡੇ ਆ ਜੀ ਦਫ਼ਤਰ ਵਾਸਤੇ। ਸੋ ਕੋਈ ਨਹੀਂ, ਆਪਾਂ ਨੂੰ ਤਾਂ ਭਾਈ ਟਿਕਾਣਾ ਚਾਹੀਦਾ ਸੀ, ਟਿਕਾਣਾ ਮਿਲ ਗਿਆ, ਚਾਹੇ ਇੱਕ ਕੰਮ ਆ ਜੇ ਬੰਦਾ ਚਾਹੇ ਦੋ। ਇੱਥੇ ਆਪਾਂ ਆਰਾਮ ਕਰਾਂਗੇ, ਆਪਦਾ ਕੱਪੜੇ ਲੀੜੇ ਧੋ ਲਾਂਗੇ ਇੱਕ ਦੋ, ਤੇ ਉਸ ਤੋਂ ਬਾਅਦ ਦਰਸ਼ਨ ਮੇਲੇ ਕਰਦੇ ਹਾਂ। ਤੇ ਇਸ ਵਕਤ ਆਪਾਂ ਖੜ੍ਹੇ ਹਾਂ ਚੌਂਕ ਦੇ ਵਿੱਚ, ਤੇ ਚੌਂਕ ਆ ਖੰਡੇ ਵਾਲਾ। ਖੰਡੇ ਵਾਲੇ ਚੌਂਕ ਤੋਂ ਸੱਜੇ ਹੱਥ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਦਰਸ਼ਨੀ ਡਿਉਢੀ ਹੈ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ। ਕਿਆ ਬਾਤ। ਗੁਰਦੁਆਰਾ ਪਾਤਸ਼ਾਹੀ ਛੇਵੀਂ ਦੀ ਗੱਲ ਕਰੀਏ ਤਾਂ ਗੁਰੂ ਹਰਗੋਬਿੰਦ ਸਾਹਿਬ ਇੱਥੇ ਪਹਿਲੀ ਵਾਰੀ ਸੋਲਾਂ ਸੌ ਬਾਈ ਈਸਵੀ ਨੂੰ ਆਏ ਸੀ, ਜਦੋਂ ਜਿਹੜਾ ਚੰਦੂ ਆਪਾਂ ਨੂੰ ਪਤਾ ਵੀ ਗੁਰੂ ਘਰ ਦਾ ਜਿਹੜਾ ਸੀਗਾ ਦੋਖੀ ਸੀਗਾ, ਜਿਹਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਖਿਲਾਫ ਜਹਾਂਗੀਰ ਕੋਲ ਜਿਹੜੇ ਹੈਗੇ ਚੁਗਲੀ ਕੀਤੀ ਸੀ, ਜਾਂ ਕਹਿ ਦਈਏ ਵੀ ਸਾਜ਼ਿਸ਼ ਹੀ ਘੜੀ ਸੀਗੀ ਉਹਨਾਂ ਦੀ ਸ਼ਹੀਦੀ ਦੀ, ਅਤੇ ਉਹਨੂੰ ਗੁਰੂ ਹਰਗੋਬਿੰਦ ਸਾਹਿਬ ਨਕੇਲ ਪਾ ਕੇ ਇੱਥੋਂ ਦੀ ਲੈ ਕੇ ਗਏ ਸੀਗੇ। ਅਤੇ ਦੂਜੀ ਵਾਰ ਜਦੋਂ ਗੁਰੂ ਸਾਹਿਬ ਇੱਥੇ ਗੁਰੂ ਹਰਗੋਬਿੰਦ ਸਾਹਿਬ ਉਦੋਂ ਆਏ ਸੀ ਜਦੋਂ ਅਲਮਸਤ ਨੇ ਖਬਰ ਭੇਜੀ ਸੀ ਭਾਈ ਵੀ ਨਾਨਕ ਮੱਤਾ ਜਿਹੜਾ ਗੋਰਖ ਮੱਤਾ ਉਹ ਦੁਬਾਰਾ ਸਿੱਧਾਂ ਨੇ ਆਪਦੇ ਕਬਜ਼ੇ 'ਚ ਲੈ ਲਿਆ ਅਤੇ ਪਿੱਪਲ ਉਹਦਾ ਪੱਟ ਦਿੱਤਾ ਹੈਗਾ। ਤਾਂ ਗੁਰੂ ਸਾਹਿਬ ਉੱਥੇ ਪਹੁੰਚ ਕੇ ਦੁਬਾਰਾ ਮੁੜਦੇ ਹੋਏ ਫੇਰ ਕੁਰੂਕਸ਼ੇਤਰ ਵਿੱਚ ਦੀ ਆਏ ਸੀਗੇ। ਸੋ ਇਹ ਇਹਦਾ ਇਤਿਹਾਸ ਆ ਭਾਈ ਸੰਖੇਪ ਜਿਹਾ। ਬਾਕੀ ਇੱਥੇ ਦਸਵੇਂ ਪਾਤਸ਼ਾਹ ਵੀ ਆਏ ਆ, ਪਹਿਲੇ, ਤੀਜੇ, ਚੌਥੇ, ਅੱਠਵੇਂ ਅਤੇ ਸੱਤਵੇਂ ਪਾਤਸ਼ਾਹ ਵੀ ਆਏ ਆ। ਸੋ ਸਾਰੇ ਸਥਾਨ ਹੈਗੇ ਇੱਥੇ ਪੰਜ, ਕੱਲ੍ਹ ਨੂੰ ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ। ਅਤੇ ਅੱਜ ਦਾ ਟਿਕਾਣਾ ਆਪਣਾ ਇੱਥੇ ਹੈ। ਅੱਜ ਦਾ ਸਫ਼ਰ ਆਪਣਾ ਲਗਭਗ ਤਿੰਨ ਸੌ ਪੰਜਾਹ ਕਿਲੋਮੀਟਰ ਦਾ ਰਿਹਾ, ਅਤੇ ਜਿਹੜਾ ਕਿ ਆਪਾਂ ਲਗਭਗ ਸਵੇਰੇ ਅੱਠ ਕੁ ਵਜੇ ਤੋਂ ਚੱਲ ਕੇ ਸਵੇਰ ਦੇ ਪੰਜ ਕੁ ਵਜੇ ਤੱਕ ਨਿਬੇੜਿਆ ਹੌਲੀ ਹੌਲੀ, ਅਤੇ ਸੋਹਣਾ ਰਿਹਾ ਸਫ਼ਰ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਜ਼ਰੂਰ ਸਾਂਝਾ ਕਰਿਓ, ਕਿਉਂਕਿ ਤੁਹਾਡੀ ਇਸ ਗੱਲ ਨਾਲ ਹੀ ਸਾਨੂੰ ਹੌਸਲਾ ਮਿਲਦਾ, ਹੌਸਲਾ ਮਿਲਦਾ ਅਤੇ ਅੱਗੇ ਆਪਾਂ ਸਫ਼ਰ ਕਰਦੇ। ਇਹੀ ਤੁਹਾਡੀ ਵੱਡੀ ਸਹਾਇਤਾ ਸਭ ਤੋਂ, ਅਤੇ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ ਅਤੇ ਪਸੰਦ ਕਰਦੇ ਹੋ। ਕਮੈਂਟ ਜ਼ਰੂਰ ਕਰਿਓ ਵੀਡੀਓ ਥੱਲੇ। ਧੰਨਵਾਦ, ਕੱਲ੍ਹ ਤੱਕ ਲਈ ਸਤਿ ਸ੍ਰੀ ਅਕਾਲ।